ਜਦ ਦੁਨੀਆ ਤਾਂ ਚੰਦ ਤੇ ਪਹੁੰਚ ਗਈ ਹੈ ਤੇ ਤੁਸੀਂ ਪਸ਼ੂਆਂ ਦੇ ਨਾਲ ਮਤਲਬ ਕਿ ਪਸ਼ੂਆਂ ਵਰਗੇ ਹੋਏ ਪਏ ਹੋ, ਵੀ ਤੁਹਾਨੂੰ ਔਖਾ ਜਿਹਾ ਨਹੀਂ ਲੱਗਦਾ ਇਹ ਕੰਮ?
ਨਹੀਂ ਨਹੀਂ ਜੀ, ਬਹੁਤ ਵਧੀਆ ਕੰਮ ਹੈ ਜੀ, ਇਹਦੇ ਵਿੱਚ ਐਵੇਂ ਔਖੇ ਵਾਲੀ ਕੋਈ ਗੱਲ ਨਹੀਂ ਇਹੋ ਜੀ।
ਅੱਛਾ ਜੀ।
ਕਿਉਂਕਿ ਪੁਰਾਣੇ ਜੁੜੇ ਹੋਏ ਹੀ ਪਸ਼ੂਆਂ ਨਾਲ ਆ।
ਅੱਜ ਕੱਲ੍ਹ ਲੋਕ ਥੋੜੇ ਜਿਹੇ ਮਾਡਰਨ ਬਣਦੇ ਸਾਡੇ ਵਰਗੇ ਸਮਝ ਲਓ, ਉਹ ਕਹਿੰਦੇ ਪਸ਼ੂਆਂ 'ਚ ਤਾਂ ਫਾਇਦਾ ਹੀ ਨਹੀਂ ਗਾ ਜੀ।
ਨਹੀਂ ਜੀ, ਜੇ ਤਾਂ ਵੇਖੀਏ ਨੇ ਜੀ, ਅੱਜ ਕੱਲ ਸਾਰਾ ਕੁਝ ਨਕਲੀ ਆਈ ਜਾਂਦਾ ਬਾਜ਼ਾਰਾਂ ਦੇ ਵਿੱਚ।
ਹਾਂਜੀ।
ਠੀਕ ਹੈ ਜੀ, ਜੇ ਦੁੱਧ ਵੀ ਪੀਣਾ ਤਾਂ ਆਪਾਂ ਨੂੰ ਪਸ਼ੂ ਦਾ ਪਾਲਣਾ ਹੀ ਪੈਣਾ ਆਪਦਾ।
ਪਾਲਣਾ ਹੀ ਪਊਗਾ ਜੀ, ਸਹੀ ਹੈ ਜੀ।
ਠੀਕ ਹੈ ਨਾ ਜੀ। ਇਹਦੇ ਵਿੱਚੋਂ ਇਕੱਲਾ ਪਹਿਲਾਂ ਇਕੱਲੇ ਦੁੱਧ ਪੀਣ ਦਾ ਹੀ ਨਹੀਂ ਰਹਿ ਗਿਆ, ਹੁਣ ਇਹਦੇ ਵਿੱਚੋਂ ਪ੍ਰੋਫਿਟ ਵੀ ਹੁੰਦਾ ਆਪਾਂ ਨੂੰ, ਜਿਹੜਾ ਦੁੱਧ ਦੇ ਵਿੱਚੋਂ ਬਿਜ਼ਨਸ ਵੀ ਬਣ ਗਿਆ ਆਪਣਾ ਇਹ।
ਠੀਕ ਹੈ, ਠੀਕ ਹੈ ਜੀ।
ਤੇ ਇਹਦੇ 'ਚ ਕੋਈ ਘਾਟੇ ਵਾਲੀ ਗੱਲ ਨਹੀਂ ਗੀ। ਮੈਂ ਜਦੋਂ ਮਤਲਬ 23 ਦੇ ਵਿੱਚ ਰੱਖੇ, ਮੇਰੇ ਕੋਲ 7-8 ਨਗ ਸੀਗੇ, ਅੱਜ ਮੇਰੇ ਕੋਲ 20 ਨਗ ਹੈ।
ਠੀਕ ਹੈ ਬਾਈ।
ਜੀ।
ਤੇ ਤੁਹਾਡਾ ਮਤਲਬ ਮੈਨੂੰ ਬਹੁਤ ਵਧੀਆ ਲੱਗਿਆ ਵੀ ਤੁਸੀਂ ਪੂਰੀ ਵਧੀਆ ਮੈਨੇਜਮੈਂਟ ਕਰ ਰੱਖੀ ਹੈ। ਵੀ ਇਹਨਾਂ ਦਾ ਬਾਈ ਸਿਸਟਮ ਕਿਵੇਂ ਤੁਸੀਂ ਮੈਨੇਜ ਕੀਤਾ ਹੋਇਆ ਐਡਾ ਵੱਡਾ, ਇਹ ਕੀ ਚੀਜ਼ ਪਾਉਣੀ ਕੀ ਹੋਏ ਤਾਂ ਥੋੜਾ ਮਾੜਾ ਜਿਹਾ ਦੱਸੋਗੇ?
ਮੈਨੇ ਮੈਨੇਜ ਤਾਂ ਹੀ ਐ ਜੀ, ਸਾਰਾ ਜਿਹੜਾ ਹੈਗਾ ਤੁਹਾਡੀ ਫੀਡ ਤੇ ਵੀ ਡਿਪੈਂਡ ਹੈ।
ਅੱਛਾ ਜੀ।
ਜੇ ਤੁਸੀਂ ਕੋਈ ਮਤਲਬ ਫੀਡ ਆਪਾਂ ਜਿਵੇਂ ਮੈਂ ਕਾਸਾ ਤੇ ਆਪਣੀ ਡੈਨਕੋ ਵਰਤ ਰਹੇ ਹਾਂ ਜੀ।
ਠੀਕ ਆ।
ਪੁਰਾਣੀ ਪਹਿਲਾਂ ਕਾਸਾ ਵਰਤਦੇ ਸੀਗੇ, ਹੁਣ ਡੈਨਕੋ ਲਾਂਚ ਕੀਤੀ ਹੈ ਡੇਢ ਕੁ ਮਹੀਨੇ ਦੀ, ਉਹ ਵੀ ਬਹੁਤ ਵਧੀਆ ਰਿਜ਼ਲਟ ਹੈ।
ਠੀਕ ਆ।
ਇਹ ਗਾਂ ਮੈਂ ਰਿਸ਼ਤੇਦਾਰਾਂ ਤੋਂ ਲੈ ਕੇ ਆਇਆ ਜੀ, ਮੈਨੂੰ 28 ਲੀਟਰ ਦੱਸਿਆ ਸੀਗਾ ਜੀ ਉਹਦਾ ਦੁੱਧ।
ਠੀਕ ਹੈ, ਠੀਕ ਹੈ ਜੀ।
ਪਰ ਉਹ ਜੋ ਹੁਣ ਫੋਨ ਲਾਉਂਦੇ ਆ, ਮਾਈ ਮੇਰੇ ਕੋਲ ਤਾਂ 32 ਲੀਟਰ ਦੇਈ ਜਾਂਦੀ ਹੈ।
ਠੀਕ ਆ।
ਉਹ ਕਹਿੰਦੇ ਵੀ ਤੁਸੀਂ ਕੀ ਪਾਉਂਦੇ ਆ? ਮੈਂ ਜੀ ਮੈਂ ਫੀਡ ਜਿਹੜੀ ਹੈਗੀ ਹੁਣ ਡੈਨਕੋ ਦੀ ਪਾਉਣ ਲੱਗਿਆ ਜੀ ਇਹਨੂੰ।
ਨਹੀਂ, ਪਹਿਲਾਂ 28 ਲੀਟਰ ਦਿੰਦੇ ਸੀ, ਹੁਣ ਇਹ 32, ਹੁਣ 32 ਲੀਟਰ ਦੇ ਰਹੀ ਹੈ।
ਪਹਿਲਾਂ ਉਹਨਾਂ ਕੋਲ 28 ਲੀਟਰ ਦਿੰਦੀ ਸੀਗੀ, ਉਹਨਾਂ ਨੇ ਮੈਨੂੰ 28 ਲੀਟਰ ਕਹਿ ਕੇ ਦਿੱਤੀ ਸੀ। ਉਹ ਦੋ- ਮਤਲਬ ਮੇਥੋਂ ਵੀ ਪੁੱਛਦੇ ਰਹੇ ਆ ਵੀ ਉਹਨਾਂ ਨੇ ਕਿਹਾ ਵੀ ਕਿਤੇ ਘੱਟ ਨਾ ਦਿੰਦੀ ਹੋਵੇ ਦੁੱਧ, ਵੀ ਅਸੀਂ ਗਾਂ ਦਿੱਤੀ ਆ, ਵੀ ਪਰੇਸ਼ਾਨ ਸੀ ਇਸ ਗੱਲ ਤੋਂ। ਮੈਂ ਨਹੀਂ ਯਾਰ, ਤੁਸੀਂ ਇਸ ਗੱਲ ਦੀ ਨਾ ਚਿੰਤਾ ਕਰੋ, ਮੈਂ ਤਾਂ ਫੀਡ ਹੀ ਮੈਂ ਇਹਨੂੰ ਡੈਨਕੋ ਪਾ ਰਿਹਾ ਤੇ ਮੇਰੇ ਕੋਲ ਤਾਂ 32 ਲੀਟਰ ਆ।
ਠੀਕ ਹੈ ਜੀ।
ਕਹਿੰਦੇ ਵੀ ਇਹੋ ਜਿਹੇ ਕੀ ਦਿੱਤਾ ਵੀ ਮੈਂ ਕਿਹਾ ਫੀਡ ਪਾਈ ਜੀ ਡੈਨਕੋ ਦੇ ਨਾਲ, ਮੈਨੂੰ ਮਤਲਬ ਵਧੀਆ ਲੱਗਿਆ ਜੀ ਫੀਡ ਇਹ ਤੇ ਮੇਰਾ ਰਿਜ਼ਲਟ ਵਧੀਆ ਮਿਲਿਆ ਮੈਨੂੰ ਇਹਦਾ।
ਠੀਕ ਹੈ, ਠੀਕ ਹੈ। ਇਹ ਮਤਲਬ ਕਿ ਤੁਸੀਂ ਇੱਕ ਦਿਨ ਦੇ ਵਿੱਚ ਕਿੰਨੇ ਕੁ ਟਾਈਮ ਇਹਨਾਂ ਦਾ ਉਹ ਰੱਖਿਆ ਹੋਇਆ ਫੀਡ ਪਾਉਣ ਵਾਲਾ ਜੀ?
ਫੀਡ ਦੋ ਟਾਈਮ ਜੀ, ਇਹਨੂੰ ਇਹਨੂੰ ਤਿੰਨ ਟਾਈਮ ਚੋਂਦੇ ਆ, ਉਦੋਂ ਬਸ ਥੋੜੀ ਬਹੁਤ ਪਾ ਦਈਦੀ ਵੀ ਪਸ਼ੂ ਜਿਹੜਾ ਖੜ ਜੇ, ਵੀ ਇਹਨੂੰ ਪਤਾ ਲੱਗੇ ਜੀ ਮੈਨੂੰ ਚੋਣਾ ਜਿਹੜੀ ਵੀ ਚਵਾਈ ਦਾ ਟਾਈਮ ਸ਼ੁਰੂ ਹੈ, ਤੇ ਉਦੋਂ ਥੋੜੀ ਬਹੁਤ ਪਾ ਦਈਦੀ ਹੈ ਇਹਨਾਂ ਨੂੰ ਫੀਡ।
ਠੀਕ ਠੀਕ ਆ। ਹਾਂਜੀ।
ਦੁੱਧ ਦੇ ਹਿਸਾਬ ਨਾਲ ਪਾਈ ਦੀ ਹੈ, 3 ਕਿਲੋ ਮਗਰ, ਮਤਲਬ ਦੁੱਧ ਮਗਰ 1 ਕਿਲੋ ਫੀਡ ਜੀ।
ਠੀਕ ਹੈ, ਠੀਕ। ਦੋਸਤੋ, ਜਦੋਂ ਬਾਈ ਜੀ ਉਹਨਾਂ ਨੇ ਆਹ ਜਿਹੜੀ ਗਾਂ ਖਰੀਦੀ ਸੀ, ਬਾਈ ਜੀ ਕਿੰਨਾ ਦੁੱਧ ਦਿੰਦੇ ਸੀਗੇ ਜੀ ਉਹਦੇ?
ਇਹ 28 ਲੀਟਰ ਦੱਸਿਆ ਸੀਗਾ ਜੀ ਉਹਨਾਂ ਨੇ ਮੈਨੂੰ ਰਿਸ਼ਤੇਦਾਰਾਂ ਨੇ, 28 ਲੀਟਰ ਦਿੰਦੀ ਸੀਗੀ ਉਹ।
ਠੀਕ ਹੈ ਜੀ। ਤੇ ਅੱਜ ਇਹ ਦੁੱਧ ਕਿੰਨਾ ਦੇ ਰਹੀ ਹੈ ਜੀ?
ਅੱਜ 32 ਲੀਟਰ ਤੱਕ ਹੈ ਜੀ ਇਹ ਦਿੰਦੀ ਹੈ।
ਤੇ ਇਹ ਸਾਰਾ ਮਤਲਬ ਕਿ ਤੁਸੀਂ ਕਹਿ ਰਹੇ ਹੋ ਵੀ ਕਾਸਾ ਦਾ ਹੀ ਕਮਾਲ ਹੈ ਜੀ।
ਹਾਂਜੀ ਹਾਂਜੀ, ਕਾਸਾ ਦੇ ਮੈਂ ਤਾਂ ਫੀਡ ਹੀ ਆਪਾਂ ਜਦੋਂ ਡੈਨਕੋ ਤੇ ਕਾਸਾ ਇਹੀ ਵਰਤੀ ਜੀ ਤੇ ਮੈਨੂੰ ਬਹੁਤ ਵਧੀਆ ਰਿਜ਼ਲਟ ਲੱਗਿਆ।
ਠੀਕ ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ ਮਤਲਬ ਕਿ ਫੀਡ ਤੁਸੀਂ ਯੂਜ਼ ਕਰ ਰਹੇ ਹੋ ਕਰਦੇ ਹੋ?
ਫੀਡ ਕਾਸਾ ਤਾਂ ਅਸੀਂ ਪਹਿਲਾਂ ਤੋਂ ਹੀ ਕਰਦੇ ਹਾਂ, ਡੈਨਕੋ ਹੁਣ ਹੋ ਗਿਆ ਡੇਢ ਕੁ ਮਹੀਨਾ ਹੋ ਗਿਆ ਜਦੋਂ ਲਾਂਚ ਹੋਈ ਆ, ਉਦੋਂ ਬਾਅਦ ਕਰਨ ਲੱਗੇ ਹੁਣ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਪਹਿਲਾਂ ਮੈਨੂੰ ਇਹ ਸੀ ਵੀ ਡੈਨਕੋ ਪਤਾ ਨਹੀਂ ਵੀ ਕਾਸਾ ਦੇ ਬਰਾਬਰ ਹੀ ਚੱਲੂ ਕਿ ਨਾ ਚੱਲੂ, ਪਰ ਮੈਨੂੰ ਐ ਲੱਗਦਾ ਵੀ ਬਹੁਤ ਵਧੀਆ, ਉਦੋਂ ਵੀ ਵਧੀਆ ਲੱਗੀ ਮੈਨੂੰ ਤਾਂ ਇਹ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ
ਬਾਈ ਜਿਹੜੀ ਇਹ ਫੀਡ ਹੈ ਇਕੱਲਾ ਮਤਲਬ ਕਿ ਪਸ਼ੂਆਂ ਦੇ ਦੁੱਧ ਤੇ ਕੰਮ ਕਰਦੀ ਜਾਂ ਪ- ਪਸ਼ੂਆਂ ਦੇ ਸਿਹਤ ਦੀ ਜਿਹੜਾ ਉਹ ਵੀ ਪੂਰਾ ਕੇਅਰ ਕਰਦੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਵੱਡਾ ਸਵਾਲ ਹੁੰਦਾ ਜੀ ਜਿਹੜਾ ਫੀਡ ਦਾ ਜਿਹੜਾ ਕੰਮ ਹੁੰਦਾ ਜੀ। ਕਈ ਫੀਡਾਂ ਇਹੋ ਜਿਹੀਆਂ ਵੀ ਹੁੰਦੀਆਂ, ਆਪਾਂ ਚਲੋ ਨਾਲ ਲੈਂਦੇ ਕਿਸੇ ਕੰਪਨੀ ਦਾ, ਉਹ ਤੁਸੀਂ ਸਵੇਰ ਪਾਓਗੇ, ਸ਼ਾਮ ਨੂੰ ਤੁਹਾਨੂੰ ਐ ਲੱਗੂ ਵੀ ਦੁੱਧ ਵਧਾਤਾ, ਪਰ ਦੁੱਧ ਤਾਂ ਉਹ ਵਧਾ ਦੂਗੀ, ਪਤਾ ਨਹੀਂ ਉਹਦੇ ਚ ਕੀ ਪਾਇਆ ਹੁੰਦਾ, ਆਪਾਂ ਨੂੰ ਨਹੀਂ ਇਹਦੇ ਬਾਰੇ ਪਤਾ।
ਹਾਂਜੀ ਹਾਂਜੀ। ਠੀਕ ਆ। ਠੀਕ ਆ। ਹਾਂ ਹਾਂ।
ਪਰ ਉਹ ਗੱਲ ਇਹ ਹੈ ਵੀ ਸਿਹਤ ਨਹੀਂ ਸਹੀ ਰਹਿੰਦੀ ਇਹਦੇ ਨਾਲ। ਸਿਹਤ ਬਹੁਤ ਵਧੀਆ ਹੈ, ਮੇਰੇ ਨੂੰ ਕੋਈ ਰਿਪੀਟ ਦੀ ਸਮੱਸਿਆ ਨਹੀਂ ਆਈ ਕੋਈ ਵੀ। ਆਪਾਂ ਨੂੰ ਐਤਕੀ ਪਹਿਲੇ ਪਹਿਲੇ ਸੀਮਨ ਤੇ ਹੀ ਜਿਹੜੇ ਰਖਾਏ ਆਪਾਂ ਹੀਟ ਚ ਆਈਆਂ ਗਾਈਆਂ, ਤੇ ਉਸੇ ਤੇ ਹੀ ਰਹਿ ਗਈਆਂ।
ਠੀਕ। ਠੀਕ ਹੈ ਜੀ।
ਇਹ ਬਹੁਤ ਵਧੀਆ ਲੱਗਿਆ ਰਿਜ਼ਲਟ ਦੁੱਧ ਦੇ ਵਿੱਚ, ਬਾਕੀ ਰੇਟ ਦੇ ਵਿੱਚ ਜੀ।
ਠੀਕ ਹੈ ਜੀ। ਠੀਕ ਆ।
ਪਹਿਲਾਂ ਮੇਰਾ ਰੇਟ ਜਿਹੜਾ ਦੁੱਧ ਦਾ ਪੈਂਦਾ 31 32 ਰੁਪਏ, ਹੁਣ ਮੇਰਾ 36 ਰੁਪਏ ਤੱਕ ਹੀ ਪੈਂਦਾ। ਪਰਚੀਆਂ ਵੀ ਦਿਖਾ ਸਕਦਾ ਜੀ ਤੁਹਾਨੂੰ।
ਅੱਛਾ ਵੀ ਦੁੱਧ ਦੀ ਫੈਟ ਵੀ ਵਧੀਆ।
ਹਾਂਜੀ, ਫੈਟ ਵੀ ਤੇ ਐਸਐਨਐਫ ਵੀ ਵਧੀ ਜੀ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ ਕੰਪਨੀ ਦੇ ਬੰਦੇ ਵੀ ਆਪਾਂ ਨੂੰ ਅ, ਬਾਈ ਹੁਣਾਂ ਦੇ ਘਰੇ ਮਿਲੇ ਸੀਗੇ। ਤੇ ਬਾਈ ਜੀ ਤੁਸੀਂ ਕਾਸਾ ਬਾਰੇ ਤੇ ਡੈਨਕੋ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ ਜਿਹੜੀ ਆਪਣੀ ਕਾਸਾ ਫੀਡ ਹੈਗੀ ਇਹਦੇ ਵਿੱਚ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਹੈ।
ਠੀਕ ਹੈ ਜੀ। ਠੀਕ ਆ।
ਜਿਵੇਂ ਆਪਾਂ 25 ਕਿਲੋ ਚ ਆਉਂਦਾ ਕਾਫ ਸਟਾਰਟਰ ਵੀ ਛੋਟੇ ਬੱਚੇ ਨੂੰ ਲੈ ਕੇ ਉਸ ਤੋਂ ਬਾਅਦ ਆਪਾਂ ਵੱਛੀਆਂ ਕੱਟੀਆਂ ਤਿਆਰ ਕਰਨੀਆਂ ਹੈ ਉਸ ਤੋਂ ਬਾਅਦ ਹੀਫਰ ਆ ਜਾਂਦੀ ਹੈ ਫਿਰ ਆਪਣੇ ਕੋਲੇ ਸੂਣ ਤੋਂ ਪਹਿਲਾਂ 25 ਦਿਨ ਪੈਂਦੀ ਹੈ ਪ੍ਰੈਗਨੈਂਸੀ ਫੀਡ ਆ ਗਈ ਫਿਰ ਮਿਲਕਿੰਗ ਦੇ ਵਿੱਚ ਆਪਣੇ ਕੋਲ ਸਾਰੀ ਵੈਰਾਈਟੀ ਹੈ।
ਠੀਕ ਆ। ਠੀਕ ਹੂੰ ਹੂੰ। ਠੀਕ ਹੈ ਜੀ। ਠੀਕ ਹੈ ਬਾਈ।
ਜਿਵੇਂ 2-4 ਲੀਟਰ ਤੋਂ ਲੈ ਕੇ 30-40 ਲੀਟਰ ਤੱਕ ਸਾਰੇ ਤਰ੍ਹਾਂ ਦੀ ਫੀਡ ਹੈਗੀ ਆਪਣੇ ਕੋਲੇ।
ਠੀਕ ਠੀਕ ਹੈ ਜੀ।
ਤੇ ਇੱਕ ਜਿਹੜੀ ਆਪਣੀ ਇਹ ਫੀਡ ਆ ਜੀ ਇਹ ਐ ਨਹੀਂ ਹੈਗਾ ਵੀ ਤੁਹਾਡਾ ਪਸ਼ੂ ਆ ਜਿਹੜਾ ਦੁੱਧ ਤਾਂ ਵਧੂਗਾ ਤੇ ਉਸ ਤੋਂ ਬਾਅਦ ਤੁਹਾਨੂੰ ਕੋਈ ਦਿੱਕਤ ਆਉਣਗੀਆਂ ਕਿਉਂਕਿ ਮੇਨ ਇਹ ਪਸ਼ੂ ਦੀ ਸਿਹਤ ਨੂੰ ਲੈ ਕੇ ਬਣਾਈ ਗਈ ਫੀਡ ਹੈਗੀ।
ਹੂੰ ਹੂੰ। ਹਾਂਜੀ। ਅੱਛਾ ਜੀ। ਠੀਕ ਇਹ ਨਹੀਂ ਗਾ ਵੀ ਇੱਕ ਵਾਰੀ ਵਨ ਟਾਈਮ ਸਟਾਰਟ ਅਪ ਦੇ ਵਿੱਚ ਜਿਵੇਂ ਦੁੱਧ ਵੱਧ ਜੂਗਾ ਤੇ ਪਸ਼ੂ ਕੱਲ ਨੂੰ ਬਿਮਾਰ ਹੋ ਜਾਊਗਾ ਜਾਂ ਕੁਛ ਵੀ।
ਨਹੀਂ ਜੀ ਅਸੀਂ ਖੁਦ ਫਾਰਮਰ ਨੂੰ ਖੁਦ ਕਹਿੰਦੇ ਆ ਜੀ ਵੀ ਤੁਸੀਂ ਇੱਕ ਵਾਰੀ ਫੀਡ ਨੂੰ ਘੱਟੋ ਘੱਟ 6-7 ਦਿਨ 10 ਦਿਨ ਪਾਓ ਫਿਰ ਤੁਹਾਨੂੰ ਰਿਜ਼ਲਟ ਮਿਲਣਾ ਹੈ।
ਹੂੰ ਹੂੰ। ਠੀਕ ਆ।
ਇਹ ਨਹੀਂ ਹੈਗਾ ਤੁਸੀਂ ਸਵੇਰ ਪਾਤੀ ਤੇ ਸ਼ਾਮ ਨੂੰ ਕਹਿੰਦੇ ਵੀ ਦੁੱਧ ਵਧਣਾ ਚਾਹੀਦਾ ਹੈ।
ਠੀਕ ਆ। ਦੁੱਧ ਵਧਣਾ ਚਾਹੀਦਾ ਸਹੀ ਹੈ ਜੀ।
ਹਾਂਜੀ ਉਹ ਨਹੀਂ ਉਹ ਹਾਂਜੀ ਉਹ ਚੀਜ਼ਾਂ ਨਹੀਂ ਹੈਗੀਆਂ ਜੀ ਆਪਣੇ 'ਚ।
ਉਹਦਾ ਫਿਰ ਸਟੀਰੋਇਡ ਵਾਲਾ ਕੰਮ ਹੋ ਗਿਆ ਜੀ। ਠੀਕ ਆ। ਤੇ ਤੁਹਾਡੇ ਤੱਕ ਕਿਸਾਨ ਪਹੁੰਚ ਕਿਵੇਂ ਕਰਨ ਜੀ?
ਦੇਖੋ ਜੀ ਆਪਣੇ ਇਧਰ ਜਿਵੇਂ ਮੁਕਤਸਰ ਫਾਜ਼ਿਲਕਾ ਬਠਿੰਡਾ ਮਾਨਸਾ ਤਕਰੀਬਨ ਲਗਭਗ ਕਾਫੀ ਪਿੰਡਾਂ ਦੇ ਵਿੱਚ ਆਪਣੀ ਫੀਡ ਚੱਲਦੀ ਹੈਗੀ ਤੇ ਸ਼ਹਿਰਾਂ ਦੇ ਵਿੱਚ ਆਪਣੇ ਡਿਸਟ੍ਰੀਬਿਊਟਰ ਵੀ ਬਣੇ ਹੋਏ ਆ।
ਠੀਕ। ਠੀਕ ਹੈ ਜੀ। ਠੀਕ ਆ।
ਕਾਫੀ ਫਾਰਮਰ ਆ ਜਿਹੜੇ ਆਪਣੇ ਇੱਧਰਲੇ ਏਰੀਏ 'ਚ ਸਾਰੇ ਯੂਜ਼ ਕਰ ਰਹੇ ਹੈਗੇ।
ਹਾਂਜੀ।
ਤੇ ਬਾਕੀ ਆਪਣੇ ਇਹਦੀ ਐਡ ਵਗੈਰਾ ਆਪਣੀ ਜਿਵੇਂ ਹੁਣ YouTube ਵਗੈਰਾ ਤੇ ਹੈਗੀਆਂ ਉੱਥੋਂ ਨੰਬਰ ਆਪਣੇ ਹੈਗੇ ਡਿਸਪਲੇ ਕੀਤੇ।
ਹਾਂਜੀ ਹਾਂ। ਠੀਕ ਆ। ਤੇ ਦੋਸਤੋ ਤੁਸੀਂ ਕੰਪਨੀ ਦਾ ਨੰਬਰ ਚੱਲ ਰਿਹਾ ਬਾਈ ਹੁਣਾਂ ਨਾਲ ਤੁਸੀਂ ਗੱਲ ਕਰਕੇ ਫੀਡ ਕਿਵੇਂ ਮੰਗਾਉਣੀ ਆ ਫੀਡ ਦੇ ਵਿੱਚ ਕਿੰਨੀਆਂ ਵੈਰਾਈਟੀਆਂ ਆਉਂਦੀਆਂ ਸਾਰੀਆਂ ਦੇ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਵੀਡੀਓ ਉਹਨਾਂ ਭਰਾਵਾਂ ਤੱਕ ਜਰੂਰ ਸ਼ੇਅਰ ਕਰਿਓ ਜਿਹੜੇ ਮਤਲਬ ਕਿ ਫੀਡ ਵੀ ਚੰਗੀ ਫੀਡ ਲੈਣਾ ਚਾਹੁੰਦੇ ਆ।